ਅਕਾਲ, ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਤੇ ਪਸ਼ੂ ਵਪਾਰ ਦਾ ਕੰਮ ਆ ਬਾਈ ਹੋਰਾਂ ਦਾ, ਘੱਟੋ ਘੱਟ ਵੀ 12-13 ਸਾਲ ਜਿਹੜਾ ਪਸ਼ੂ ਵਪਾਰ ਦਾ ਕੰਮ ਆ ਪੁਰਾਣਾ। ਵਿਕਰੀ ਵਾਲੇ ਪਸ਼ੂ ਜਿਹੜੇ ਆ ਦੋਸਤੋ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿਣਗੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਤੇ ਖਾਸ ਪਿੰਡ ਤੁਸੀਂ ਲਾਲਪੁਰ ਜਿਹੜੀ ਵਿਜ਼ਿਟ ਕਰਨੀ ਹੈਗੀ ਹੈ। ਟੋਟੀਆਂ ਬਿਲਕੁਲ 2 ਕਿਲੋਮੀਟਰ, ਕਿਲੋ ਡੇਢ 2 ਕਿਲੋਮੀਟਰ ਦੀ ਦੂਰੀ ਹੈਗੀ ਆ ਟੋਟੀਆਂ। ਤੇ ਨੌਸ਼ਹਿਰੇ ਪੰਨੂਆਂ ਤੋਂ ਆਪਾਂ ਦੋਸਤੋ ਦੂਰੀ ਦੇਖੀਏ ਤੇ ਕੋਈ 8-7 ਕਿਲੋਮੀਟਰ ਦੀ ਦੂਰੀ ਆ, ਤੇ ਇੰਨੀ ਦੂਰੀ ਜਿਹੜੀ ਆ ਦੋਸਤੋ ਸੇਰੋਂ ਤੋਂ ਆ, ਠੀਕ ਆ। ਜ਼ਿਲ੍ਹਾ ਤਰਨਤਾਰਨ ਸਾਹਿਬ ਆ ਤੇ ਖਾਸ ਵਿਜ਼ਿਟ ਪਿੰਡ ਲਾਲਪੁਰ ਕਰਨੀ ਹੈਗੀ ਆ। ਆਓ ਕਰਦੇ ਆ ਗੱਲਬਾਤ ਬਾਈ ਹੋਰਾਂ ਦੇ ਨਾਲ, ਪੁੱਛਦੇ ਆ ਪੂਰੀ ਇਨਫੋਰਮੇਸ਼ਨ। ਤੇ ਅੱਜ ਦੋਸਤੋ ਵੀਡੀਓ ਆਪਾਂ 12 ਜੂਨ ਨੂੰ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ 3 ਕੁ ਵਜੇ, 3 ਵੱਜ ਕੇ 15 ਕੁ ਮਿੰਟ ਦਾ ਜਿਹੜਾ ਸਮਾਂ ਹੈਗਾ ਬਿਲਕੁਲ ਮੋਬਾਈਲ ਸਕਰੀਨ ਤੇ। ਇਸ ਵੀਡੀਓ ਦੇ ਵਿੱਚ ਦੋ ਮੱਝਾਂ ਦਿਖਾ ਦਾਂਗੇ ਤੁਹਾਨੂੰ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਆ, ਬੌਲੇ ਦੇ ਉੱਪਰ ਆ, ਇੱਕ ਟੁੱਕੀ ਆ, ਇੱਕ ਜਿਹੜੀ ਵੈੜ ਆ ਉਹ ਵੀ ਬਿਲਕੁਲ ਤਿਆਰੀ ਦੇ ਵਿੱਚ ਆ, ਕੁਝ ਕੁ ਕੋਈ 2-4 ਦਿਨਾਂ ਦੇ ਵਿੱਚ ਸੂਣ ਨੂੰ ਬਿਲਕੁਲ ਤਿਆਰ ਆ। ਐਨੀਮਲ ਜਿਹੜਾ ਪਸੰਦ ਆਊਗਾ ਉਹਦੀ ਤਸੱਲੀ ਆ, ਨਰਕ ਪਰਖਾ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤੇ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਜੋ ਭਾਜੀ।
ਹਾਂਜੀ।
ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਹੋਰ ਵੀਰ ਜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ।
ਇੱਕ ਵੀਰ ਜੀ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਦੱਸ ਦਈਏ ਜੀ।
ਨਾਮ ਮੇਰਾ ਛਿੰਦਾ ਜੀ।
ਛਿੰਦਾ ਬਾਈ।
ਹਾਂਜੀ।
ਛਿੰਦਾ ਵੀਰ, ਵਪਾਰ ਦਾ ਕੰਮ ਜਿੱਦਾਂ ਤੁਸੀਂ ਦੱਸਿਆ ਜੀ 2010 ਤੋਂ ਲੈ ਕੇ ਸ਼ੁਰੂ ਕੀਤਾ ਸੀਗਾ, ਅੱਜ ਘੱਟੋ ਘੱਟ ਵੀ ਸਮਾਂ 12 13 ਸਾਲ ਤੋਂ ਉੱਤੇ ਹੋ ਗਿਆ ਜੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਪਸ਼ੂ ਮਤਲਬ ਵੱਡੀਆਂ ਮੱਝਾਂ ਗਾਵਾਂ ਇਸੇ ਤਰ੍ਹਾਂ ਹੀ ਆਉਂਦੀਆਂ ਨੇ ਜੀ?
ਹਾਂਜੀ ਹਾਂਜੀ, ਇੱਦਾਂ ਹੀ ਹੋਣਾ।
ਠੀਕ ਹੈ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ ਤਿੰਨ ਪਸ਼ੂ ਪਾਵਾਂਗੇ, ਦੋ ਮੱਝਾਂ ਨੇ ਜੀ, ਇੱਕ ਵਹਿੜ ਆ, ਠੀਕ ਆ।
ਹਾਂਜੀ, ਤਿੰਨ ਪਸ਼ੂ ਆ ਜੀ। ਹਾਂਜੀ। ਹਾਂਜੀ।
ਤੇ ਪਸ਼ੂ ਜਿਹੜੇ ਆ ਦੋਸਤੋ ਚੰਗੇ ਆ, ਠੀਕ ਆ, ਵੱਡੇ ਕੱਦ ਬੁੱਤ ਵਾਲੇ ਆ, ਚੰਗੇ ਸੋਹਣੇ ਰਾਜੀ ਵਜਨਦਾਰ ਫੁੱਲ ਮੱਝਾਂ ਹੋਣਗੀਆਂ ਦੋ, ਇੱਕ ਵਹਿੜ ਦਿਖਾ ਦਾਂਗੇ। ਤੇ ਪਹਿਲੇ ਨੰਬਰ ਤੋਂ ਬਾਈ ਛਿੰਦੇ ਇੱਥੋਂ ਆ ਜਾਈਏ ਵੀਰ ਜੀ, ਸਟਾਰਟ ਕਰ ਲਈਏ, ਠੀਕ ਆ।
ਇਹਨੂੰ ਬੰਨ੍ਹ ਦੇ,
ਇਹ ਬੰਨ ਦੋ, ਇਹਨੂੰ ਬੰਨ ਦੋ, ਠੀਕ ਆ।
ਜਾਂ ਤੂੰ ਫੜ ਲਾ।
ਪਹਿਲੇ ਨੰਬਰ ਤੋਂ ਦੋਸਤੋ ਆਪਾਂ ਇੱਥੋਂ ਸਟਾਰਟ ਕਰਦੇ ਆ। ਵੀਰ ਸੂਆ ਕਿੰਨਵਾਂ ਸੂਈ ਏ?
ਦੂਜਾ ਸੂਆ
ਦੂਜਾ ਸੂਆ ਸੂਈ ਆ, ਦੂਜਾ ਸੂਆ ਸੂਈ ਆ ਦੋਸਤੋ। ਤੇ ਬੱਚਾ ਵੀ ਤੁਹਾਨੂੰ ਦਿਖਾ ਦਾਂਗੇ ਬੌਲੇ ਦੇ ਉੱਪਰ ਆ, ਉਹ ਵੀ ਪ੍ਰੋਪਰ ਆਪਾਂ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ। ਤੇ ਫੁੱਲ ਹੈਵੀ ਬਾਡੀ weight ਦੀ ਆ, ਭਾਰਾ ਸਰੀਰਕ ਬਣਤਰ ਹੈਗੀ ਆ, ਭਾਰੀ ਸਰੀਰਕ ਬਣਤਰ ਆ ਤੇ ਫੁੱਲ ਵਜਨਦਾਰ ਆ। ਹਵਾਨੇ ਅਡਰ ਦੀ ਕੁਆਲਿਟੀ ਚੰਗੀ ਆ, ਪੱਧਰ ਜਿਹੜਾ ਥਣ ਲੇਵਾ ਹੈਗਾ ਆ। ਮਗਰ ਬੱਚਾ ਜਿਹੜਾ ਮੇਲ ਕਾਫ ਆ, ਠੀਕ ਹੈ ਜੀ। ਆ ਕੱਟਾ,
ਇੱਕ ਨਹੀਂ ਮੁੱਕ ਗਿਆ।
ਆਹ ਦੇਖੋ, ਲਓ ਜੀ, ਪੂਰੀ ਵਜਨਦਾਰ ਆ ਦੋਸਤੋ। ਤੇ ਮਿਲਕ ਦੁੱਧ ਉਹ ਆਪਾਂ ਪੁੱਛਾਂਗੇ ਬੌਲੇ ਤੇ ਹੁਣ ਹੋਊਗੀ, ਫਿਲਹਾਲ ਬੌਲਾ ਪੁੱਛ ਲਾਂਗੇ, ਬਾਕੀ ਮਿਲਕ ਕਿੰਨਾ ਪਾ ਦੂਗੀ ਉਹ ਵੀ ਪੂਰੀ ਡਿਟੇਲ ਜਿਹੜੀ ਹੈਗੀ ਹੈ, ਜਾਣਕਾਰੀ ਹੈ ਡਿਟੇਲ, ਉਹ ਆਪਾਂ ਵੀਰ ਛਿੰਦੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇਹਨੂੰ ਸੂਈ ਨੂੰ ਵੀਰ ਕਿੰਨੇ ਦਿਨ ਦੱਸਿਆ ਸੀ?
ਇਹਨੂੰ 3 ਦਿਨ ਹੋ ਗਏ ਅੱਜ।
3 ਕੁ ਦਿਨ ਹੋ ਗਏ ਆ। ਥੱਲੇ ਮੇਲ ਕਾਫ ਆ ਗਿਆ ਹਨਾ, ਬੱਚਾ ਕੱਟਾ ਥੱਲੇ।
ਹਾਂਜੀ।
ਤੇ ਹੁਣ ਬੌਲਾ ਮੌਜੂਦਾ ਕਿੰਨਾ ਕੁ ਹੈਗਾ ਹੁਣ?
ਕੋਈ 11 ਕਿਲੋ ਬੋਲਾ ਤਿਆਰ ਆ।
11 ਕਿਲੋ। ਤੇ ਦੁੱਧ ਕਿੰਨਾ ਕੁ ਪਾਉਣਾ ਚਾਹੀਦਾ ਵੀਰ ਇਹਨੂੰ?
15-16 ਕਿਲੋ ਕਰ ਜੂਗੀ ਆਰਾਮ ਨਾਲ।
15-16 ਕਿਲੋ, ਠੀਕ ਹੈ। 15-16 ਕਿਲੋ ਵੀਰ ਕਹਿੰਦਾ ਵੀ ਜਿਹੜਾ ਕਰ ਦੂਗੀ ਆਰਾਮ ਨਾਲ। ਤੇ ਆਹ ਜਿਹੜਾ ਮਗਰਲੇ ਪੈਰਾਂ ਦੀ ਮਾਰਕਿੰਗ ਹੈ ਜਿਹੜੀ ਦੋਸਤੋ, ਥੋੜ੍ਹਾ ਨੀਲੀ ਦਾ ਪੱਖ, ਜਿਵੇਂ ਆਪਾਂ ਕਹਿੰਦੇ ਕ੍ਰੋਸ ਪਸ਼ੂ ਹੁੰਦਾ ਵੀ ਨੀਲੀ ਦਾ ਪੱਖ, ਉਹ ਹਿਸਾਬ ਵੰਡ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਆਹ ਦੇਖੋ ਜੀ, ਤੇ 11 ਕਿਲੋ ਜਿਹੜਾ ਵੀਰ ਕਹਿੰਦਾ ਬੌਲਾ, ਠੀਕ ਹੈ। ਬਾਕੀ ਧਾਰ ਧੂਰ ਦੀ ਪਸਮਾ ਧਾਰ ਬਿਲਕੁਲ ਓਕੇ ਜੀ, ਠੀਕ ਹੈ। ਬਾਕੀ ਧਾਰ ਚਵਾਈ ਜਿਹੜੀ ਆ ਵੀਰੋ ਬਹੁਤ ਵਧੀਆ ਹੈਗੀ, ਠੀਕ ਆ। ਬਾਕੀ ਜਿਸ ਵੀਰ ਨੇ ਸੌਦਾ ਕੀਤਾ ਉਹ ਬਿਲਕੁਲ ਠੀਕ ਹੈ ਜੀ।
ਦੋ ਡੰਗ ਚੋਏ ਪਸੰਦ।
ਆਹ ਥਣ ਲੇਵਾ ਜੇ। ਅੱਛਾ ਵੀਰ ਛਿੰਦੇ ਵੀਰ, ਕਿੰਨਾ ਕੁ ਮੁੱਲ ਇਹਦਾ, ਡਿਮਾਂਡ ਕੀ ਫਿਰ?
ਇਹਦੀ 1.15 ਡਿਮਾਂਡ ਆ।
1.15।
ਹਾਂਜੀ।
ਹਾਂ ਨਾ ਕਿੱਥੋਂ ਹੋ ਜੂਗੀ ਜੀ?
ਕੋਈ ਕਰ ਦਾਂਗੇ ਮਾਣ ਤਾਨ ਥੋੜਾ ਬੜਾ, ਮੌਕੇ ਤੇ ਕਰ ਦਾਂਗੇ।
ਮੌਕੇ ਤੇ ਹੈ। ਠੀਕ ਹੈ ਜੀ, ਮੌਕੇ ਤੇ ਭਰਾਵੋ ਮਾਨਤਨ ਹੋ ਜਾਊਗਾ।
ਹਾਂਜੀ।
1,15,000 ਡਿਮਾਂਡ ਆ, ਠੀਕ ਆ, 1,15,000 ਡਿਮਾਂਡ ਆ। ਤੇ ਬਾਕੀ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਤੇ 15 14 15 ਲੀਟਰ ਦੀ ਜਿਹੜੀ ਆ ਵੀਰ ਕਹਿੰਦਾ ਵੀ ਚਵਾਈ ਇਹਨੂੰ ਕਰਾਉਣੀ ਚਾਹੀਦੀ ਆ, ਜਿਹੋ ਜਿਹਾ ਕੱਦ ਵਜਨ ਹੈਗਾ ਇਸ ਮੱਝ ਦਾ। ਸੋ ਹੁਣ ਮੌਕੇ ਦਾ ਬੌਲਾ ਕਿਸੇ ਵੀਰ ਨੇ ਚੋ ਲੈਣਾ, ਠੀਕ ਆ। ਤੇ ਬਣਤਰ ਜਿਹੜੀ ਹਵਾਨੇ ਦੀ ਵੇਖੋਗੇ ਤੁਸੀਂ ਉਨੀ ਕੁ ਅੱਗੇ ਨੂੰ ਅਤੇ ਪਿੱਛੇ ਨੂੰ ਹਜੇ। ਬਾਕੀ ਟਾਈਮ ਜਿਹੜਾ 3 ਕੁ ਵਜੇ ਦਾ ਟਾਈਮ, ਬਾਕੀ ਸ਼ਾਮ ਨੂੰ ਚਵਾਈ ਜਦੋਂ ਹੁੰਦੀ ਆ ਪਸ਼ੂ 2-4 ਘੰਟਿਆਂ 'ਚ ਹਜੇ ਤਿਆਰੀ ਪੂਰੀ ਕਰਨੀ ਇਹਨੇ ਸੋ ਬਿਲਕੁਲ ਦੁੱਧ ਦੀ। ਤੇ ਚਵਾਈ ਵੀਰ ਕਿੰਨੇ ਤੋਂ ਕਿੰਨੇ ਕਰਦੇ ਪਏ ਆ?
6 ਵਜੇ ਕਰੀ ਦੀ ਆ।
6 ਵਜੇ ਦੇ, ਮਤਲਬ ਕਿ ਟਾਈਮ ਤੋਂ ਟਾਈਮ ਬੰਦਾ ਚੋ ਸਕਦਾ, ਠੀਕ ਆ।
ਹਾਂਜੀ। ਟਾਈਮ ਤੋਂ ਟਾਈਮ ਚੋ ਸਕਦਾ।
ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਦੋਸਤੋ ਤੁਹਾਨੂੰ ਇੱਕ ਹੋਰ ਬਿਲਕੁਲ ਰਲਦੀ ਮਿਲਦੀ, ਬਿਲਕੁਲ ਬਾਡੀ ਬਣਤਰ ਦੀ, ਪੂਰੀ ਪਿੱਠ ਪੁੱਠੇ ਦੀ ਤੇ ਵਜਨਦਾਰ ਤੇ ਪੂਰੇ ਕੱਦ ਕਾਠੀ ਦੀ ਇੱਕੋ ਜਿਹੀ ਜਿਹੜੀਆਂ ਦੋਸਤੋ ਮੱਝਾਂ ਹੈਗੀਆਂ ਨੇ। ਤੇ ਸੂਆ ਇਹ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਦੂਜਾ ਸੂਆ ਸੂਗੀ। ਦਿਨ ਵੀਰੇ ਕਿੰਨੇ ਕੁ ਲੈ ਜੂ ਅਜੇ?
ਇਹਨੇ ਦਿਨ 10 ਲੈ ਜਾਣੇ ਜੀ।
10 ਕੁ ਲੈ ਜੂ।
ਦੁੱਧ ਇਹਨੇ ਪਹਿਲੇ ਸੂਏ ਕੱਢਿਆ 15 ਲੀਟਰ।
ਠੀਕ ਹੈ ਜੀ।
ਹਾਂਜੀ।
ਪਹਿਲਣ ਨੇ ਵੀਰਾਂ ਦਾ ਵੀ 15 ਕਿਲੋ ਜਿਹੜਾ ਦੁੱਧ ਦਿੱਤਾ ਤੇ ਦੂਜਾ ਸੂਆ ਦੋਸਤੋ ਹੁਣ ਸੂਣੀ ਆ। ਬਾਕੀ ਆ ਮੂੰਹ ਮੱਥਾ, ਆਹ ਫੇਸ ਕੁਆਲਿਟੀ ਜੇ, ਸਿੰਗਾਂ ਸੁੰਗਾਂ ਦੀ ਬਣਤਰ ਜਿਹੜੀ ਆ ਬਿਲਕੁਲ ਤੁਸੀਂ ਚੈੱਕ ਕਰ ਲਓ। ਠੀਕ ਹੈ। ਆਹ ਦੇਖੋ ਜੀ, ਦਿਨ ਹਜੇ ਲੈ ਜਾਓ ਖੁੱਲੇ ਡੁੱਲੇ, ਹਫ਼ਤੇ ਤੋਂ ਬਾਅਦ 10 ਕੁ ਦਿਨ ਲੈ ਜਾਓ ਨਾ।
ਲੈ 10 ਤੋਂ ਵੱਧ ਭਾਵੇਂ ਲੈ 2-4 ਦਿਨ।
ਰਾਜੀ ਹੈ ਪੂਰੀ ਨਾਲ।
ਹਾਂ, ਖੋਲ ਦਈਏ।
ਖੋਲ ਕੇ ਜੀ ਦਿਖਾ ਦਈਏ। ਤੇ ਫੁੱਲ ਰਾਜੀ ਹੈ ਭਰਾਵੋ, ਠੀਕ ਆ, ਵਜਨਦਾਰ ਆ, ਫੁੱਲ ਰਾਜੀ ਆ। ਤੇ ਪਸ਼ੂ ਜਿਹੜਾ ਦੋਸਤੋ 2-4 ਦਿਨ ਪਸ਼ੂ ਵੈਸੇ ਵੀ ਰਾਜੀ ਲੈ ਜਾਂਦਾ।
ਉਧਰਲੇ
ਹਾਂਜੀ, ਲੈ ਜਾਓ ਜੀ ਇੱਧਰ। ਲੈ ਜੀ ਮੋੜ ਦਿਓ ਜੀ। ਫੁੱਲ ਵੱਡੀਆਂ ਮੱਝਾਂ ਨੇ ਦੋਸਤੋ, ਠੀਕ ਆ। ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ ਵੀ ਇੱਥੇ ਵੀਰ ਕਿਸੇ ਨੇ ਵਿਜ਼ਿਟ ਕਰਨੀ ਆ, ਉਸ ਤੋਂ ਪਹਿਲਾਂ ਆਪਾਂ ਜਿਹੜਾ ਦੱਸ ਦਿੰਦੇ ਆ ਬਿਲਕੁਲ ਤੁਹਾਨੂੰ ਨਿਚੋੜ ਵੀ ਵੱਡੀਆਂ ਮੱਝਾਂ ਨੇ ਦੋਵੇਂ, ਜਿਹੜੀਆਂ ਮੱਝਾਂ ਬਿਲਕੁਲ ਇੱਕੋ ਜਿਹੀਆਂ ਨੇ, ਸੇਮ ਕੱਦ ਕਾਠ ਆ, ਸੇਮ ਵਜਨ ਵੱਟਾ ਹੈ, ਠੀਕ ਆ। ਤੇ ਦੁੱਧ ਕਪੈਸਿਟੀ ਵੀ ਜਿਹੜੀ ਸੇਮ ਹੀ ਆ, ਕੋਈ 15 14 15 14 ਲੀਟਰ ਵਾਲੀਆਂ ਨੇ। ਸੋ ਇੱਕ ਵਾਰੀ ਤੁਸੀਂ ਨਰਕ ਪਰਖ ਆਪਣੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਅੱਖੀਂ ਦੇਖ ਲਿਓ ਪਹਿਲਾਂ, ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ ਵੀਰ ਕਿੰਨਾ ਕਾ?
ਇਹਦਾ ਮੁੱਲ ਵੀ 1.15 ਹੀ ਹੈ।
1.15 ਹੀ ਆ ਜੀ। ਠੀਕ ਹੈ ਜੀ। 1,15,000 ਹੀ ਜਿਹੜੀ ਆ ਦੋਸਤੋ ਇਸ ਸੈਕਿੰਡ ਦੂਜੇ ਨੰਬਰ ਵਾਲੀ ਮੱਝ ਦੀ ਡਿਮਾਂਡ ਆ, ਠੀਕ ਆ। ਤੇ ਬਾਕੀ ਥਣ ਲੇਵਾ ਆ ਤੁਸੀਂ ਦੇਖ ਹੀ ਜਾਓ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੁਹਾਨੂੰ ਲਾਸਟ ਦੇ ਵਿੱਚ ਇੱਕ ਵਹਿੜ ਦਿਖਾ ਦਾਂਗੇ, ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਆ ਜੀ, ਸੂਣ ਦੇ ਬਿਲਕੁਲ ਨੇੜ ਆ। ਤੇ ਟਾਈਮ ਕਿੰਨਾ ਕੁ ਲੈਂਦੀ ਵੀਰ ਜੀ?
ਇਹ 23 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
23 ਜੂਨ ਨੂੰ ਹਜੇ ਦਿਨ ਪਏ ਆ ਕੋਈ 5-7 ਨਾ, 10 ਦਿਨ ਹੀ ਪਏ ਬਿਲਕੁਲ।
ਹਾਂਜੀ। ਪਏ 8-10 ਦਿਨ ਪਏ ਆ। 11 ਦਾ ਦਿੱਤੇ।
ਅੱਜ 12 ਤਰੀਕ ਆ ਦੋਸਤੋ, ਤੇ ਘੱਟੋ ਘੱਟ ਵੀ 22-23 ਨੂੰ ਦਿਨ ਪੂਰੇ ਆ, ਤੇ 10 ਦਿਨ ਹਜੇ ਘੱਟੋ ਘੱਟ ਤੁਸੀਂ ਮੰਨ ਸਕਦੇ ਜੀ। ਤੇ ਵੱਡੀ ਵੈੜ ਆ, ਤਕਰੀਬਨ ਕ੍ਰੋਸ ਵਿੱਚ ਆ, ਜਿਵੇਂ ਆਪਾਂ ਕਹਿ ਲਈਏ ਵੀ HF ਤੇ ਸਾਹੀਵਾਲ ਥੋੜ੍ਹਾ ਕ੍ਰੋਸ ਹੈਗਾ, ਠੀਕ ਆ। ਤੇ ਥਣ ਥੁਣ ਦੀ ਕੁਆਲਿਟੀ ਚੰਗੀ ਆ। ਆਹ ਦੇਖੋ ਜੀ, ਤੇ ਛਿੰਦੇ ਵੀਰ, ਸੂਆ ਦੂਜਾ ਹੋਊਗਾ?
ਸੂਆ ਦੂਜਾ।
ਦੂਜਾ ਸੂਆ।
30 ਕਿਲੋ ਤੋਂ ਕਹਿੰਦੇ ਘਰ ਵਾਲਿਆਂ ਕੱਢਿਆ ਪਹਿਲੇ ਸੂਏ ਦਾ।
ਪਹਿਲੇ ਨੇ?
ਹਾਂਜੀ, ਐਤਕੀ ਵੱਧ ਕੱਢੂਗੀ।
ਠੀਕ ਹੈ। ਪਹਿਲੇ ਨੇ 30 ਲੀਟਰ ਦੀ ਜਿਹੜੀ ਆ ਦੋਸਤੋ ਮਿਲਕਿੰਗ ਕਰਵਾਈ ਆ। ਇਸ ਵਾਰ ਥੋੜਾ ਜਿਹਾ ਆਈਡੀਆ ਵੀਰਾਂ ਦਾ ਵੱਧ ਹੈਗਾ, ਰਾਜੀ ਰੂਜੀ ਆ, ਪਲੀ ਪੁਲੀ ਪੂਰੀ ਆ ਤੇ ਖੋਲ ਕੇ ਦਿਖਾ ਦਿੰਦੇ ਆ।
ਹੋਰ ਵੀ
10 ਦਿਨ ਹਜੇ ਦੋਸਤੋ ਸਮਾਂ ਬਾਕੀ ਆ। ਢਿੱਲ ਢੁੱਲ ਜਿਹੜੀ ਆ ਨਾਰਮਲ ਤੁਸੀਂ ਦੇਖ ਲਿਓ, ਢਿੱਲ ਢੁੱਲ ਕਾਫੀ ਆ। ਵੇਖੋ, ਹਵਾਨਾ ਚੱਡਾ ਕਾਫੀ ਖੁੱਲਾ ਬਣਾਊਗੀ। ਜਿਹੜੇ ਵੀਰ ਨੇ ਘੱਟੋ ਘੱਟ ਵੀ 25 ਤੋਂ ਪਲੱਸ ਵਹਿੜ ਖਰੀਦਣੀ ਆ, ਉਹ ਤੁਸੀਂ ਹੱਥ ਪਾ ਸਕਦੇ ਹੋ, ਕਿਉਂਕਿ ਬਣਾ ਥਣਾ ਕਾਫੀ ਜ਼ਿਆਦਾ ਹੈਗਾ ਤੇ ਥਣ ਚੱਡਾ ਤੁਸੀਂ ਵੇਖ ਕੇ ਅੱਜ ਨਾਰਮਲੀ ਜੱਜਮੈਂਟ ਕਰ ਸਕਦੇ ਹੋ, ਪਰ ਅੱਜ ਤੋਂ ਵੀ ਦੇਖੀਏ ਤਾਂ ਬਿਲਕੁਲ 10 ਦਿਨ ਬਾਕੀ ਹੈ ਹਜੇ।
ਬਹੁਤ ਠੰਡੀ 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 ਠੰਡੀ।
ਆਹ ਦੇਖੋ,
ਢਿੱਲ ਢੁੱਲ ਬੜੀ ਹੈ।
ਆਹ ਵੇਖੋ ਜੀ, ਢਿੱਲਾਂ ਢੁੱਲਾਂ, ਠੀਕ ਹੈ। ਥਣ ਤੁਹਾਨੂੰ ਬਹੁਤ ਵਧੀਆ ਲੱਗਾ ਬਿਲਕੁਲ। ਜਿਹੜਾ ਹੱਥੀ ਚੁਵਾਈ ਵਾਲਾ ਥਣ ਆ, ਉਹ ਆਪਾਂ ਇਸ ਥਣ ਨੂੰ ਕਹਿ ਸਕਦੇ ਹਾਂ ਦੋਸਤੋ ਵੀ ਹੱਥੀ ਚੁਵਾਈ ਵਾਲਾ ਥਣ ਲੱਗਾ ਇਸ ਵੈੜ ਦੇ।
ਮੱਝਾਂ ਵਰਗੀ ਗਾਂ ਤੇ।
ਬਿਲਕੁਲ ਮੱਝਾਂ ਵਾਲਾ ਥਣ ਹੀ ਹੈ ਤੇ ਪਲੀ ਪੁਲੀ ਪੂਰੀ ਆ ਦੋਸਤੋ, ਵੀ ਇਹ ਨਹੀਂ ਹੈਗੀ ਵੀ ਕੋਈ ਢਿੱਲ ਆ ਕਿਸੇ ਪਾਸਿਓਂ, ਵੀ ਕੋਈ ਵੀਰ ਇੱਥੇ ਆ ਜਾਊਗਾ ਤੇ ਬਾਅਦ ਵਿੱਚ ਥੋੜਾ ਨਿਰਾਸ਼ ਹੋਵੋਗੇ ਵੀ ਯਾਰ ਵਿਖਾਉਣ ਦੇ ਵਿੱਚ ਫਰਕ ਆ ਕੋਈ, ਹਨਾ, ਵੀ ਛੋਟਾ ਪਸ਼ੂ ਲੱਗਾ ਜਾਂ ਲਿੱਸਾ ਫਿੱਕਾ ਪਸ਼ੂ ਕੁਛ ਵੀ ਆ, ਵੀ ਪੂਰੀ ਰਾਜੀ ਆ, ਪਲੀ ਪੁਲੀ ਪੂਰੀ ਆ। ਤੇ ਪਲੀ ਦੇ ਨਾਲ ਨਾਲ ਜਿਹੜਾ ਦੋਸਤੋ ਚੰਗੇ ਮਿਲਕ ਲਾਈਨ ਵਾਲੀ ਵੀ ਆ, ਘੱਟੋ ਘੱਟ 25 ਤੋਂ ਪਲੱਸ ਆ, 25-27 ਲੀਟਰ ਤਾਂ ਪਹਿਲੇ ਸੂਬੇ ਵੀਰਾਂ ਦਾ ਵੀ ਚੁਆਇਆ ਇਹਨੇ। ਤੋ ਦੂਜੇ ਸੂਬੇ ਦੇ ਵਿੱਚ ਤੁਸੀਂ ਹੁਣ ਜਿਹੜੀ ਆ ਅੱਗੇ ਆ ਨਰਕ ਪਰਖ ਆਪਣੀ ਕਰ ਸਕਦੇ ਹੋ। ਆ ਬਹਿਣੀ ਵਾਲੇ ਪਾਸਿਓਂ ਥਣ ਥਣ ਇਹਦਾ ਆਹ ਦੇਖੋ। ਅੱਛਾ ਫਿਰ ਵੀਰ, ਡਿਮਾਂਡ ਇਸ ਵੈੜ ਦੀ ਕਿੰਨੀ ਕਰਤੀ ਆਪਾਂ?
ਇਹਦਾ 95,000 ਰੁਪਏ।
95,000। ਥੋੜਾ ਵੱਧ ਨਹੀਂ ਹੋਗਾ ਕਿ ਬਸ ਵਾਕਈ ਇੰਨੇ ਵਾਲੀ ਪਸ਼ੂ ਤਾਂ ਹੈਗੀ ਆ?
ਮੌਕੇ ਤੇ ਕਰ ਲਾਂ, ਵੈੜ ਤੁਹਾਡੇ ਸਾਹਮਣੇ ਵੇਲੋ ਕਿਦਾਂ ਦੀ ਹੈ।
ਬਿਲਕੁਲ ਜੀ, ਨਹੀਂ ਕੋਈ ਸ਼ੱਕ ਨਹੀਂ ਗਾ ਵੈੜ 'ਚ।
ਸ਼ੱਕ ਕੋਈ ਨਹੀਂ ਹੈਗਾ।
ਬਿਲਕੁਲ ਬਿਲਕੁਲ। ਤੇ 95,000 ਦੋਸਤੋ ਡਿਮਾਂਡ ਕਰ ਦਿੱਤੀ ਹੈ ਵੀਰ ਨੇ, 95,000, ਠੀਕ ਆ। ਤੇ ਬਾਕੀ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਵੀ ਵੱਡੀ ਵੈੜ ਬੇਸ਼ੱਕ ਜ਼ਰੂਰ ਹੈਗੀ ਆ, ਚਾਹੇ ਮਿਲਕ ਵਾਲੇ ਪਾਸਿਓਂ ਲਾ ਲਈਏ, ਚਾਹੇ ਕੱਦ ਕਾਠੀ ਦੀ ਲਾ ਲਈਏ, ਵੀ ਫੁੱਲ ਪਲੀ ਪੁਲੀ ਪੂਰੀ ਹੈ। ਜਿਹੜੀਆਂ ਆਪਾਂ ਨਾਰਮਲ ਵੱਡੀਆਂ HF ਵੈੜਾਂ ਦੇਖਦੇ ਫਾਰਮ ਵਾਲੀਆਂ, ਪਰ ਇਹ ਕ੍ਰੋਸ ਅੰਗ ਦੇ ਵਿੱਚ ਆ, ਕੋਈ ਗਰਮੀ ਗੁਰਮੀ ਦਾ ਬਾਹਲਾ ਲੈਣਾ ਦੇਣਾ ਗਰਮੀ ਦੇ ਨਾਲ ਇਹਨੂੰ ਕੋਈ ਮਤਲਬ ਨਹੀਂ ਹੈਗਾ ਗਾ।
ਗਰਮੀ ਮੌਸਮ ਲਾਉਂਦੀ।
ਠੀਕ ਹੈ ਜੀ, ਆਹ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਥਣ ਭਾਂਡਾ ਬਿਲਕੁਲ ਸਾਫ਼ ਆ, ਵੀ ਸਫਾਈ ਜਿਹੜੀ ਦੋਸਤੋ ਬਿਲਕੁਲ ਉੱਪਰੋਂ ਹਵਾਨੇ ਵਾਲੇ ਪਾਸਿਓਂ ਪੂਰੀ ਆ। ਕੋਈ ਵੀਰ ਤੁਸੀਂ ਆਓਗੇ ਤਾਂ ਛੱਡ ਕੇ ਨਹੀਂ ਜਾਂਦੇ ਕਿ ਜੀ ਗੱਲ ਯਕੀਨਨ ਹੈਗੀ ਆ। ਤੇ ਮੱਝਾਂ ਤੁਹਾਨੂੰ ਆਪਾਂ ਦਿਖਾਤੀਆਂ ਸੀ ਦੋ ਫੁੱਲ ਵੱਡੇ ਕੱਦ ਬੁੱਤ ਵਧੀਆ ਚੰਗੀ ਕੱਦ ਕਾਠੀ ਵਾਲੀਆਂ, ਤਾਂ ਦੁੱਧ ਮਿਲਕ ਵੀ ਤਕਰੀਬਨ ਕੋਈ 15-15 ਕਿਲੋ ਵਾਲੀਆਂ, ਜਿਹੜੇ ਵੀਰਾਂ ਨੇ ਅੱਗੇ ਖਰੀਦਣੀਆਂ ਨੇ, ਇਹ ਨਹੀਂ ਮਿਲਕਿੰਗ ਵਾਲੇ ਪਸ਼ੂ ਖਰੀਦਣੇ ਆ, ਉਹਨਾਂ ਲਈ ਖਾਸ ਤੌਰ ਤੇ ਆ, ਠੀਕ ਆ। ਤੇ ਰੇਟ ਬੇਸ਼ੱਕ ਜਿਹੜਾ ਦੋਸਤੋ 1,15,000 ਦੋਨਾਂ ਦੀ ਜਿਹੜੀ ਡਿਮਾਂਡ ਆ, 1,15,000 ਇੱਕ ਦਾ ਤੇ ਦੂਜੀ ਦਾ ਵੀ 1,15,000 ਹੀ ਆ।
ਤੇ ਜਿਹਨੇ ਪਸ਼ੂ ਵੀਰ ਨੇ ਕੋਈ ਚੰਗਾ ਖਰੀਦਣਾ, ਥੋੜ੍ਹੇ ਜਿਹੇ ਪੈਸੇ ਬੇਸ਼ੱਕ ਵੱਧ ਆ, ਪਰ ਚੀਜ਼ ਕੁਆਲਿਟੀ ਮੈਟਰ ਕਰਦੀ ਹੈ ਦੋਸਤੋ। ਕੁਆਲਿਟੀ ਵਾਲਾ ਪਸ਼ੂ ਜੇਕਰ ਆਪਾਂ ਲਵਾਂਗੇ, ਪੈਸੇ ਥੋੜ੍ਹੇ ਜਿਹੇ ਇਨਵੈਸਟ ਵੱਧ ਕਰਨੇ ਪੈਂਦੇ ਆ। ਤੇ ਛਿੰਦੇ ਵੀਰ, ਇੱਕ ਆਪਣੇ ਸੰਪਰਕ ਨੰਬਰ ਦੇ ਦਿਓ ਜੀ।
ਸੰਪਰਕ ਨੰਬਰ ਹੈਗਾ 95011 74179 90417 12201।
ਹਾਂਜੀ। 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 ਠੀਕ ਆ ਜੀ, ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਛਿੰਦਾ ਤੇ ਖਾਸ ਲਾਲਪੁਰ ਤੁਸੀਂ ਵਿਜ਼ਿਟ ਕਰਨੀ ਆ, ਵੀਰ ਛਿੰਦੇ ਦਾ ਨਾਮ ਲੈ ਕੇ ਤੁਸੀਂ ਘਰ ਵਿਜ਼ਿਟ ਕਰ ਸਕਦੇ ਹੋ। ਬਾਰ-ਬਾਰ ਫਿਰਨੀ ਦੇ ਉੱਪਰ ਘਰ ਆ, ਸੋ ਬਹੁਤ ਹੀ ਵੱਡੀ ਸਮੱਸਿਆ ਨਹੀਂ ਆਉਂਦੀ ਕਿਉਂਕਿ ਨੰਬਰ ਬਿਲਕੁਲ ਲਗਾਤਾਰ ਸਕਰੀਨ ਤੇ ਚੱਲ ਰਿਹਾ। ਤੇ ਢੋਟੀਆਂ ਤੁਸੀਂ ਖਾਸ ਲੋਕੇਸ਼ਨ ਲਾ ਕੇ ਆ ਸਕਦੇ, ਨਾਲ ਲੱਗਦਾ ਕੋਈ ਪਿੰਡ, 2 ਕਿਲੋਮੀਟਰ ਦੀ ਸਾਰੀ ਦੂਰੀ ਹੋਵੇਗੀ ਤੇ ਲਾਲਪੁਰ ਤੁਸੀਂ ਵਿਜ਼ਿਟ ਕਰਨੀ ਹੈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਛਿੰਦੇ ਦੇ ਕੋਲ। ਛਿੰਦਾ ਵੀਰ ਓਨਰ ਆ, ਨੰਬਰ ਬਿਲਕੁਲ ਲਗਾਤਾਰ ਸਕਰੀਨ ਤੇ ਚੱਲ ਰਿਹਾ। ਵਪਾਰ ਦਾ ਕੰਮ ਆ, ਪਸ਼ੂ ਵਿਕਰੀ ਵਾਲੇ ਇਸ ਘਰੋਂ ਆਉਂਦੇ ਰਹਿੰਦੇ ਆ ਤੇ ਕਾਫੀ ਸੇਲ ਪਰਚੇਜ ਦਾ ਕੰਮ ਆ ਦੋਸਤੋ, ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ। ਸੋ ਤੁਸੀਂ ਘਰ ਵਿਜ਼ਿਟ ਕਰਨੀ ਆ ਦੋਸਤੋ। ਦੋ ਮੱਝਾਂ ਵਿਕਾਊ ਆ। ਇੱਕ ਪਹਿਲੇ ਨੰਬਰ ਤੇ ਤੁਸੀਂ ਇਹ ਮੱਝ ਦੇਖ ਰਹੇ ਹੋ, ਸੂਆ ਦੂਜਾ ਸੂਈ ਆ, ਬਿਲਕੁਲ ਤਾਜ਼ੀ ਆ, 3 ਦਿਨ ਦੀ ਸੂਈ ਆ। 11 ਲੀਟਰ ਤੋਂ ਪਲੱਸ ਜਿਹੜਾ ਬੌਲਾ ਵੀਰ ਕਹਿੰਦਾ ਵੀ ਹੁਣ ਮੌਕੇ ਦਾ ਵੀ ਜਿਹੜਾ ਕਿਸੇ ਵੀਰ ਨੂੰ ਚਵਾ ਦਾਂਗੇ। ਦੂਜੇ ਨੰਬਰ ਤੇ ਜਿਹੜੀ ਇਹ ਮੱਝ ਆ ਦੋਸਤੋ, ਇਹ ਵੀ ਦੂਜਾ ਸੂਆ ਸੂਣੀ ਹੈ, ਦਿਨ ਹਜੇ ਬਾਕੀ ਆ, ਰਾਜੀ ਰੂਜੀ ਪੂਰੀ ਆ। ਹੋ ਸਕਦਾ ਵੀ ਦਿਨ ਦੋਸਤੋ 10 ਤੋਂ ਵੀ ਉੱਪਰ, 10 ਦਿਨ ਤਾਂ ਪੱਕੇ ਲੈ ਕੇ ਜਾਊਗੀ। ਥਣ ਚੱਡਾ ਪੂਰਾ ਬਣਾਉਣਾ ਇਸ ਮੱਝ ਨੇ ਵੀ, ਠੀਕ ਆ। ਤੀਜੇ ਨੰਬਰ ਤੇ ਜਿਹੜੀ ਇੱਕ ਦੋਸਤੋ ਕ੍ਰੋਸ ਅੰਗ ਦੇ ਵਿੱਚ HF Sahiwal ਦਾ ਕ੍ਰੋਸ ਅੰਗ ਆ, ਕੋਈ 28 ਲੀਟਰ ਪਹਿਲੇ ਸੂਏ ਦੀ ਮਿਲਕਿੰਗ ਰਹੀ ਹੈ ਇਸ ਵੈੜ ਦੀ। ਦੂਜਾ ਸੂਆ ਸੂਣ ਜਾ ਰਹੀ ਆ, ਕੋਈ 30 ਲੀਟਰ, 25 ਲੀਟਰ ਤੋਂ ਪਲੱਸ 30 ਲੀਟਰ ਦੀ ਮਿਲਕਿੰਗ ਇਸ ਵੈੜ ਦੀ ਰਹੂਗੀ।